ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਇੱਕ ਨਵਾਂ ਬਲੌਗ ਲੈ ਕੇ ਆਏ ਆ ਫਿਰ। ਇਹ ਬਲੌਗ ਕਈ ਦਿਨ ਬਾਅਦ ਪਾਉਣ ਲੱਗੇ ਆ ਕਿਉਂਕਿ ਥੋੜ੍ਹਾ ਜਿਹਾ ਨਾ ਬਿਜੀ ਹੋ ਗਏ ਸੀ ਜਾਂ ਕਹਿ ਸਕਦੇ ਕਈ ਇੱਦਾਂ ਦੀਆਂ ਪ੍ਰੋਬਲਮ ਆ ਗਈਆਂ ਤੇ ਬਲੌਗ ਬਣਾ ਨਹੀਂ ਪਾਏ। ਤੇ ਅੱਜ ਦੁਬਾਰਾ ਬਲੌਗ ਸ਼ੁਰੂ ਕਰਨ ਲੱਗਿਆ ਬਣਾਉਣੇ। ਤੇ ਖੇਤਾਂ ਵਿੱਚ ਆਏ ਹੋਏ ਆ, ਮੱਕੀ ਆਪਣੀ ਵਧੀਆ ਹੋ ਗਈ, ਦਿਖਾਨਾ ਮੈਂ ਤੁਹਾਨੂੰ। ਆਹ ਲਓ ਜੀ, ਮੱਕੀ ਆਪਣੀ ਵਧੀਆ ਖੜੀ ਐਨ, ਪੂਰੀ ਐਨ ਵਧੀਆ ਨਿਕਲ ਆਈ। ਤੇ ਆਹ ਖਾਲ ਸਾਫ਼ ਕਰਦੇ ਆ, ਖਾਲ ਸਾਰੀ ਪਈ ਇੱਧਰ ਨੂੰ, ਤੇ ਇੱਧਰ ਆਪਾਂ ਸਾਫ਼ ਕਰਤੀ ਆ ਵਾਲੀ, ਤੇ ਇਹ ਸਾਫ਼ ਕਰਦੇ ਆਨੇ ਆਪਾਂ। ਤੇ ਅੱਧ ਨਾਲੋਂ ਵੱਧ ਵਾਲੇ ਪਈ ਆ ਇੱਧਰ। ਗਰਮੀ ਪੈਣ ਲੱਗ ਗਈ, ਮਾਰਚ ਦਾ ਮਹੀਨਾ ਹੈ, ਤੁਹਾਨੂੰ ਪਤਾ ਹੀ ਆ, ਮਾਰਚ ਦੇ ਮਹੀਨੇ 'ਚ ਪੂਰੀ ਐਨ ਗਰਮੀ ਹੋ ਜਾਂਦੀ ਆ। ਤੇ ਸਵੇਰੇ ਸ਼ਾਮ ਠੰਡ ਆ, ਹੁਣ ਪੂਰੀ ਐਨ ਗਰਮੀ ਆ। ਤੇ ਤੁਸੀਂ ਦੇਖ ਸਕਦੇ ਹੋ ਗਰਮੀ ਪੂਰੀ ਐਨ ਆਈ ਪਈ ਆ। ਤੇ ਬਾਕੀ ਰਹਿੰਦੀ ਹੈ ਜਿਹੜੀ ਖਾਲ, ਉਹਨੂੰ ਕਰਦੇ ਆ ਹੁਣ ਆਪਾਂ ਸਾਫ਼, ਤੇ ਤੁਹਾਨੂੰ ਦਿਖਾਨਾ ਮੈਂ।
ਲਓ ਜੀ, ਖਾਲ ਸਾਫ਼ ਹੋ ਗਈ ਆਪਣੀ ਇਹ ਵਾਲੀ। ਤੇ ਹੁਣ ਇੱਧਰ ਹੈਗੀ ਥੋੜ੍ਹੀ ਜਿਹੀ, ਉਹ ਵੀ ਕਰਦੇ ਹਾਂ ਤੇ ਫਿਰ ਚੱਲਦੇ ਹਾਂ ਘਰ ਨੂੰ। ਖਾਲ ਸਾਫ਼ ਕਰਕੇ ਮੱਕੀ ਨੂੰ ਪਾਣੀ ਲਾਉਣ ਲੱਗੇ ਹੋਏ ਆ ਤੇ ਦਿਖਾਉਂਦੇ ਹਾਂ ਤੁਹਾਨੂੰ। ਅੱਧਾ ਕਿੱਲਾ ਭਰਤਾ ਤੇ ਬਾਕੀ ਰਹਿੰਦੀ ਆ। 8 ਕੁ ਵਜੇ ਲਾਈਟ ਆਈ ਸੀ, ਸੋ 8 ਵਜੇ ਲੱਗੇ ਹੋਏ ਆ, ਤਕਰੀਬਨ 10:30 ਹੋ ਗਏ ਨੇ। ਆ ਲੱਗੇ ਹੋਏ ਆ ਮੱਕੀ ਨੂੰ ਪਾਣੀ ਲਾਉਣ ਤੇ ਮੱਕੀ ਆਪਣੀ ਵਧੀਆ ਖੜ੍ਹੀ ਆ। ਤੇ ਕਾਫੀ ਟਾਈਮ ਤੋਂ ਆਪਾਂ vlog ਵੀ ਨਹੀਂ ਬਣਾ ਪਾਏ ਤੇ ਸੋ ਹੁਣ ਸ਼ਾਇਦ ਅਸੀਂ ਕੰਟੀਨਿਊ ਸ਼ੁਰੂ ਕਰ ਦਈਏ। ਤੇ ਲੱਗੇ ਹੋਏ ਆ ਮੱਕੀ ਨੂੰ ਪਾਣੀ ਲਾਉਣ। ਤੇ ਆ ਸਾਹਮਣੇ ਪਿੰਡ ਬੈਰਸਾਲ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਆ, ਸ਼ਾਇਦ ਥੋੜ੍ਹੀ ਥੋੜ੍ਹੀ ਆਵਾਜ਼ ਆਉਂਦੀ ਹੋਵੇ। ਤੇ ਨਾਲ ਪਾਠ ਸੁਣਦੇ ਆ ਤੇ ਨਾਲ ਆਹ ਮੱਕੀ ਨੂੰ ਪਾਣੀ ਲਾਉਂਦੇ ਆ।
ਮੱਕੀ ਸਾਰੀ ਵਧੀਆ ਖੜ੍ਹੀ ਆ, ਹੋ ਗਈ ਮੇਰੇ ਖਿਆਲ ਨਾਲ ਕਾਫੀ ਉੱਚੀ। ਪਿੱਛੇ ਸੂਰਜ ਪੂਰੀ ਐਨ ਅੱਗ ਵਰਸਾ ਰਿਹਾ, ਪਰ ਇੰਨੀ ਹੈ ਨਹੀਂ ਗਰਮੀ ਗੁਰਮੀ, ਮੌਸਮ ਵਧੀਆ ਆ, ਠੰਡਾ ਮੌਸਮ ਆ, ਹਵਾ ਚੱਲਦੀ ਆ ਵਧੀਆ। ਮੌਸਮ ਇਸ ਵਾਰੀ ਵਧੀਆ ਆ, ਇੰਨੀ ਹਲੇ ਗਰਮੀ ਪਈ ਨਹੀਂ ਹੈਗੀ ਐਤਕੀਂ। ਤੇ ਮੌਸਮ ਤਕਰੀਬਨ ਠੰਡਾ ਹੀ ਹੈ, ਠੰਡੀ ਹਵਾ ਚੱਲਦੀ ਹੈ ਵਧੀਆ ਪੂਰੀ ਐਨ। ਹਵਾ ਦੇ ਵਿੱਚ ਪੱਤੇ ਲਹਿਰਾਉਂਦੇ ਨੇ ਵਧੀਆ ਐਨ ਪੂਰੀ। ਉਹ ਪਪੂਲਰਾਂ ਤੱਕ ਮੱਕੀ ਖੜ੍ਹੀ ਆ। ਤੇ ਇੱਧਰਲੇ ਪਾਸੇ ਲਾਤਾ ਪਾਣੀ। ਹਵਾ ਬਹੁਤ ਠੰਡੀ ਠੰਡੀ ਚੱਲਦੀ ਆ। ਹੁਣ ਇਸ ਤੋਂ ਬਾਅਦ ਜਾਣਾ ਥੋੜ੍ਹਾ ਜਿਹਾ ਮਾਛੀਵਾੜੇ, ਕੰਮ ਆ ਇੱਕ ਦੋ। ਤੇ ਮੱਕੀ ਨੂੰ ਪਾਣੀ ਲਾ ਕੇ। ਵਧੀਆ ਮੌਸਮ ਆ, ਘੈਂਟ ਆ। ਲੋ ਜੀ, ਮਾਛੀਵਾੜੇ ਜਾ ਆਏ ਤੇ ਪਾਣੀ ਵੀ ਆਪਣੇ ਇੱਧਰ ਬਸ ਸਿਰੇ ਲੱਗ ਗਿਆ। ਉਹ ਪਰਲੇ ਪਾਸੇ 1.5 ਕਿੱਲਾ ਰਹਿ ਜਾਣਾ ਆ। ਤੇ ਮਾਛੀਵਾੜੇ ਜਿਹੜੇ ਕੰਮ ਸੀ ਕਰ ਆਏ, ਬਸ ਇੱਕ ਅੱਧਾ ਕੰਮ ਰਹਿ ਗਿਆ, ਉਹਨੂੰ ਦੇਖਦੇ ਹਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਉਹ ਹੋਊਗਾ। ਤੇ ਬਸ ਉਹ ਸੜਕ ਦੇ ਕੋਲੋਂ ਲਾਉਂਦੇ ਲਾਉਂਦੇ ਇੱਥੇ ਤੱਕ ਪਹੁੰਚ ਗਏ। ਤੇ ਇੱਧਰੋਂ ਹੁਣ ਉਹ ਪਪੂਲਰਾਂ ਵੱਲ ਨੂੰ ਜਾਣਾ ਆ। ਤੇ ਉਹ ਪਰੇ ਦਿਖਦੇ ਨੇ ਪਪੂਲਰ, ਤੁਹਾਨੂੰ ਮੈਂ ਦਿਖਾਨਾ, ਇਹ ਆਹ ਵਾਲੇ ਪਪੂਲਰ, ਆਹ ਵਾਲੇ, ਇਹ ਪਪੂਲਰਾਂ ਦੇ ਕੋਲ ਜਾ ਕੇ ਐਂਡ ਆ। ਜਿਹੜੇ ਆ ਸਾਹਮਣੇ ਆਹ ਪਪੂਲਰ ਦਿਖਦੇ ਨੇ। ਤੇ ਚਲੋ ਜੀ, ਲਾਉਂਦੇ ਆ ਪਾਣੀ ਪੂਰਾ ਐਨ ਭਰਦੇ ਆ, ਵੱਟਾਂ ਵੀ ਪਾਣੀ ਨਾਲ ਭਰ ਜਾਂਦੀਆਂ ਨੇ। ਪੂਰਾ ਫੁੱਲ ਨਹੀਂ ਕਹਿੰਦੇ ਤੇ ਫੁੱਲ ਪਾਣੀ, ਐਨ ਪੂਰਾ ਫੁੱਲ ਪਾਣੀ ਲਾਉਂਦੇ ਆ।